ਆ ਨਵਾਂ ਰਿਵਾਜ ਚੱਲ ਪਿਆ ਹੁਣ ਵਿਆਹ ਤੋਂ 10-10 ਰੁਪਈਆ ਪ੍ਰੀ-ਵੇਟਿੰਗਾਂ ਦਾ ਕੋਈ ਸਿੰਗਾਪੁਰ ਫੋਟੋਆਂ ਖਿਚਾਉਣ ਤੁਰਿਆ ਕੋਈ ਥਾਈਲੈਂਡ ਕੋਈ ਰਾਜਸਥਾਨ ਕੋਈ ਹਮਾਤਣ ਚ ਕੋਈ ਕਿਸੇ ਪਾਸੇ ਆਨੰਦ ਕਰਦਾ ਕੇਵਲ ਤੇ ਕੇਵਲ ਫਾਰਮੈਲਟੀ ਰਹਿ ਗਿਆ ਸਾਡੇ ਕੋਲ ਫਾਰਮੈਲਟੀ ਮੈਂ ਰੋਕਦਾ ਨਹੀਂ ਤੁਸੀਂ ਜਿੱਥੇ ਮਰਜ਼ੀ ਜਾਓ ਤੁਹਾਡਾ ਪੈਸਾ ਜਿੱਥੇ ਮਰਜ਼ੀ ਖਰਚੋ ਪਰ ਇੱਕ ਬੇਨਤੀ ਕਰਾਂ ਸਿੱਖਾਂ ਦੇ ਬੱਚਿਆਂ ਨੂੰ ਤੇ ਘੱਟੋ-ਘੱਟ ਜਦੋਂ ਕਿ ਇਦਾਂ ਦੀਆਂ ਫੋਟੋਆਂ ਖਿਚਾਉਣ ਜਾਣ ਦਾ ਮਨ ਬਣਦਾ ਤੇ ਘੱਟੋ-ਘੱਟ ਗੁਰੂ ਕੇ ਲਾਹੌਰ ਹੀ ਜਾ ਆਇਆ ਕਰੋ ਨਾਲੇ ਉਥੇ 10 ਫੋਟੋਆਂ ਖੇਤ ਹੋ ਜਾਣਗੀਆਂ ਨਾਲੇ ਅਰਦਾਸ ਕਰਿਆ ਕਰੋ ਸੱਚੇ ਪਾਤਸ਼ਾਹ ਜਿੱਦਾਂ ਤੇਰਾ ਪਰਿਵਾਰ ਵਧਿਆ ਫੁੱਲਿਆ ਸੀ ਉਦਾਂ ਕਿਤੇ ਸਾਡੇ ਤੇ ਵੀ ਕਿਰਪਾ ਕਰੀਂ ਘੱਟੋ ਘੱਟ ਇੱਕ ਤੀਰਥ ਦੀ ਯਾਤਰਾ ਤੇ ਹੋ ਜੂ ਇੱਕ ਧਾਰਮਿਕ ਸਥਾਨ ਤੇ ਦਰਸ਼ਨ ਤੇ ਕਰ ਲਾਂਗੇ ਸਾਰੇ ਕਾਰਜ ਪਹਿਲਾਂ ਕਰਦੇ ਆਂ ਕਈ ਤਾਂ ਕੱਪੜੇ ਕਿੱਦਾਂ ਦੇ ਪਾਉਣੇ ਮੈਂ ਕਿੱਦਾਂ ਦੇ ਪਾਉਣੇ ਜੁੱਤੀ ਪਹਿਲਾਂ ਕਿਹੜੀ ਪਾਉਣੀ ਬਾਅਦ ਚ ਕਿਹੜੀ ਪਾਉਣੀ ਹੈ ਕੋਟ ਪਿੰਟ ਕਿੱਦਾਂ ਦਾ ਲੈਣਾ ਸੂਟ ਕਿੱਦਾਂ ਦਾ ਲੈਣਾ ਪਰ ਸਿੱਖਾਂ ਦੇ ਬੱਚਿਆਂ ਨੇ ਕਦੇ ਇਹ ਗੱਲ ਨਹੀਂ ਸੋਚੀ ਕਿ ਅਸੀਂ ਗੁਰਦੁਆਰੇ ਦੇ ਗ੍ਰੰਥੀ ਨੂੰ ਜਾ ਕੇ ਦੋ ਦਿਨ ਚਾਰ ਦਿਨ ਪਹਿਲਾਂ ਇਹ ਗੱਲ ਕਹੀਏ ਕਿ ਬਾਬਾ ਜੀ ਚੌਂ ਲਾਮਾਂ ਦੇ ਅਰਥ ਹੀ ਦੱਸ ਦਿਓ ਸਾਨੂੰ ਕੀ ਹੁੰਦੇ ਨੇ